ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ। ਪਤੀ ਪਤਨੀ ਦਾ ਰਿਸ਼ਤਾ ਬੜਾ ਹੀ ਪਵਿੱਤਰ ਰਿਸ਼ਤਾ ਹੈ, ਜਿਸ ਨੂੰ ਗੁਰੂ ਪਾਤਸ਼ਾਹ ਨੇ ਕਿਹਾ ਹੈ ਕਿ ਦੋ ਸ਼ਰੀਰਾਂ ਦੇ ਮਿਲ ਜਾਣ ਨੂੰ ਪਤੀ ਪਤਨੀ ਦਾ ਰਿਸ਼ਤਾ ਨਹੀਂ ਪਰ ਕਿਹਾ ਜਾਂਦਾ। ਜਿਨ੍ਹਾਂ ਦੀ ਸੋਚ, ਜਿਨ੍ਹਾਂ ਦਾ ਸੁਭਾਅ, ਜਿਨ੍ਹਾਂ ਦੇ ਫੈਸਲੇ, ਜਿਨ੍ਹਾਂ ਦੇ ਘਾਟੇ ਵਾਧੇ ਇੱਕ ਹੋਣ, ਉਹ ਫਿਰ ਹੀ ਪਤੀ ਪਤਨੀ ਕਹਿਲਾ ਪਾਉਂਦੇ ਨੇ। ਤਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਆਨੰਦ ਕਾਰਜ ਵੀ ਬਿਨਾਂ ਜ਼ਾਤ ਪਾਤ, ਬਿਨਾਂ ਊਚ ਨੀਚ, ਬਿਨਾਂ ਅਮੀਰ ਗਰੀਬ ਵੇਖੇ ਭਾਈ ਜੇਠਾ ਜੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨਾਲ ਕਰ ਦਿੱਤਾ ਸੀ। ਹੁਣ ਅੱਜ ਦਾ ਸਮਾਂ ਉਹ ਨਹੀਂ ਰਿਹਾ। ਮਾਤਾ ਪਿਤਾ ਆਪਣੇ ਬੱਚਿਆਂ ਤੇ, ਧੀ ਤੇ, ਲੜਕੇ ਤੇ ਪ੍ਰੈਸ਼ਰ ਨਾ ਪਾਉਣ ਅਤੇ ਮਜਬੂਰੀਆਂ ਦੇ ਵੱਸ ਵੀ ਇਹ ਫੈਸਲਾ ਨਾ ਲਿਓ, ਕਿਉਂਕਿ ਅੱਜ ਕੱਲ੍ਹ ਹਰ ਪਰਿਵਾਰ ਨੂੰ, ਲੜਕੀ ਹੋਵੇ ਭਾਵੇਂ ਲੜਕਾ, ਹਰ ਕਿਸੇ ਨੂੰ ਸੈਟਲ, ਅਮੀਰ, ਚੰਗਾ ਹੀ ਘਰਾਨਾ ਚਾਹੀਦਾ ਏ। ਕੋਈ ਵੀ ਇਹ ਨਹੀਂ ਵੇਖ ਰਿਹਾ ਕਿ ਇਨਸਾਨ ਚੰਗਾ ਹੋਵੇ, ਉਹਦੇ ਵਿੱਚ ਇਮਾਨਦਾਰੀ ਹੋਵੇ, ਉਹ ਭਲਾ ਹੋਵੇ, ਚੰਗੇ ਕਰਮ ਕਰਦਾ ਹੋਵੇ, ਮਿਹਨਤੀ ਹੋਵੇ। ਪਰ ਅੱਜ ਕੱਲ੍ਹ ਜ਼ਮਾਨਾ ਹੈ ਜਿਹੜਾ, ਉਹ ਸਿਰਫ ਇੱਕ ਹੀ ਲਾਈਨ ਨੂੰ ਜ਼ਿਆਦਾਤਰ ਵੇਖ ਰਿਹਾ ਹੈ ਕਿ ਅਮੀਰ ਮਿਲ ਜਾਏ, ਸੈਟਲ ਮਿਲ ਜਾਏ, ਥੋੜ੍ਹੀਆਂ ਬਹੁਤੀਆਂ ਕਮੀਆਂ ਤੇ ਚੱਲ ਜਾਣਗੀਆਂ। ਤੇ ਉਹ ਤੋਂ ਬਾਅਦ ਡਿਵੋਰਸ ਦੇ ਕੇਸ ਬਣਦੇ ਨੇ। ਸੋ ਬਹੁਤ ਕੁਝ ਹੈ। ਉਮਰ ਵੀ ਭਾਵੇਂ ਲੰਘ ਜਾਏ, ਉਹ ਤੋਂ ਚੰਗਾ ਹੈ ਕੁਆਰੇ ਰਹੋ, ਆਪਣੇ ਆਪ ਦੇ ਮਾਤਾ ਪਿਤਾ ਦੀ ਸੇਵਾ ਕਰੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਜ਼ਰੂਰੀ ਵੀ ਨਹੀਂ ਹੁੰਦਾ ਕਿ ਵਿਆਹ ਫਿਰ ਮਜਬੂਰੀਆਂ ਦੇ ਵੱਸ ਕਰਵਾਉਣਾ ਹੀ ਹੈ ਤੇ ਰੋਂਗ ਪਰਸਨ ਦੇ ਨਾਲ ਜ਼ਿੰਦਗੀ ਕੱਢਣੀ ਹੈ।